ਸਰਹੰਦ ਸ਼ਹਿਰ ਦੇ ਲੋਕਾਂ ਵੱਲੋਂ ਸ਼ਹਿਰ ਦੇ ਰੋਡ ਉੱਤੇ ਤਕਰੀਬਨ ਸੱਤਰ ਸਾਲਾਂ ਤੋਂ ਬਣੇ ਕੂੜੇ ਦੇ ਡੰਪ ਨੂੰ ਖਤਮ ਕਰਨ ਦੇ ਲਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਹਲਕਾ ਵਿਧਾਇਕ ਦਾ ਧੰਨਵਾਦ ਕੀਤਾ ਗਿਆ ਹੈ ਤੇ ਇਸ ਦੇ ਚਲਦੇ ਹੀ ਲੋਕਾਂ ਨੇ ਸ਼ਹਿਰ ਦੇ ਵਿੱਚ ਇੱਕ ਮਾਰਚ ਵੀ ਕੱਢਿਆ। ਇਸ ਮੌਕੇ ਗੱਲਬਾਤ ਕਰਦੇ ਹੋਏ ਸ਼ਹਿਰ ਦੇ ਲੋਕਾਂ ਨੇ ਐਲਾਨ ਕੀਤਾ ਹੈ ਕਿ ਜਦੋਂ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆਉਣਗੇ ਤਾਂ ਉਹਨਾਂ ਦਾ ਖਾਸ ਤੌਰ ਤੇ ਸਨਮਾਨ ਕੀਤਾ ਜਾਏਗਾ, ਕਿਉਂਕਿ ਉਹਨਾਂ ਦੇ ਸਦਕਾ ਹੀ ਸ਼ਹਿਰ ਦੇ ਲੋਕਾਂ ਨੂੰ ਇਸ ਕੂੜੇ ਦੇ ਡੰਪ ਤੋਂ ਨਿਜਾਤ ਮਿਲੀ ਹੈ। ਲੋਕਾਂ ਦੇ ਮੁਤਾਬਿਕ ਜਦੋਂ ਉਹ ਇਸ ਰਸਤੇ ਤੋਂ ਗੁਜ਼ਰਦੇ ਸੀ ਤਾਂ ਮੂੰਹ ਢੱਕ ਕੇ ਲੰਘਣਾ ਪੈਂਦਾ ਸੀ ਤੇ ਕੂੜੇ ਦਾ ਢੇਰ ਜਿੱਥੇ ਸ਼ਹਿਰ ਦੀ ਸੁੰਦਰਤਾ ਨੂੰ ਵਿਗਾੜ ਰਿਹਾ ਸੀ ਤਾਂ ਉੱਥੇ ਹੀ ਬਿਮਾਰੀਆਂ ਫੈਲਣ ਦਾ ਖਦਸ਼ਾ ਵੀ ਬਣਿਆ ਰਹਿੰਦਾ ਸੀ।
ਬਹੁਤ ਹੀ ਧੰਨਵਾਦ ਹੈ ਪੰਜਾਬ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਸਰਕਾਰ ਨੇ ਜਿਹੜਾ ਸਾਡੇ ਸ਼ਹਿਰ ਵਾਸੀਆਂ ਨੂੰ ਇੱਕ ਬਹੁਤ ਵੱਡਾ ਤੋਹਫੇ ਦੇ ਤੌਰ ਦੇ ਉੱਤੇ ਕਹੂੰਗਾ, ਕਿਉਂਕਿ ਬਹੁਤ ਲੰਬੇ ਸਮੇਂ ਤੋਂ, ਕਰੀਬ ਸੱਤਰ ਸਾਲ ਤੋਂ ਜੋ ਇਹ ਸਰਹੰਦ ਸ਼ਹਿਰ ਦੇ ਲਈ ਇੱਕ ਨਰਕ ਦੇ ਵਾਂਗੂ ਅਸੀਂ ਇੱਥੇ ਜੀ ਰਹੇ ਸੀਗੇ, ਬਹੁਤ ਵੱਡਾ ਡੰਪ ਕੂੜੇ ਦਾ, ਔਰ ਸਰਦਾਰ ਲਖਵੀਰ ਸਿੰਘ ਜੀ ਰਾਏ ਦੇ ਯਤਨਾਂ ਸਦਕਾ ਸਾਡੇ ਮੋਹਤਰਮ ਸ਼ਹਿਰ ਦੇ ਸਮੁੱਚੇ ਜਿਹੜੇ ਸਾਡੇ ਇੱਥੋਂ ਦੇ ਮੋਹਤਰਮ ਨੇ, ਉਹਨਾਂ ਨੇ ਅਣਥੱਕ ਮਿਹਨਤਾਂ ਦੇ ਨਾਲ ਔਰ ਲਖਵੀਰ ਸਿੰਘ ਰਾਏ ਜੀ ਨੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਕਹਿ ਕੇ ਜੋ ਇਹ ਡੰਪ ਚੱਕਣ ਦੀ ਜੋ ਉਪਰਾਲਾ ਸ਼ੁਰੂ ਹੋਇਆ, ਅਸੀਂ ਸਾਰੇ ਧੰਨਵਾਦੀ ਹਾਂ ਪੰਜਾਬ ਸਰਕਾਰ ਦੇ। ਔਰ ਅਸੀਂ ਅੱਜ ਜੋ ਇੱਕ ਮਾਰਚ ਵੀ ਕੱਢਿਆ, ਇਸ ਮਾਰਚ ਦੇ ਵਿੱਚ ਵੀ ਅਸੀਂ ਲੋਕਾਂ ਨੂੰ ਇਹ ਜਾਣੂ ਕਰਾਇਆ ਵੀ ਜੋ ਸਾਡੀ ਸਰਕਾਰ ਹੈ ਬਹੁਤ ਵੱਡੇ ਉਪਰਾਲੇ ਕਰ ਰਹੀ ਹੈ, ਔਰ ਜਦੋਂ ਵੀ ਭਗਵੰਤ ਸਿੰਘ ਮਾਨ ਜੀ ਸਰਹੰਦ ਦੇ ਵਿੱਚ ਆਉਣਗੇ, ਅਸੀਂ ਸਾਰੇ ਇਕਜੁੱਟਤਾ ਹੋ ਕੇ ਉਹਨਾਂ ਦਾ ਸਨਮਾਨਿਤ ਵੀ ਦਿਲ ਦੀਆਂ ਗਹਿਰਾਈਆਂ ਤੋਂ ਕਰਾਂਗੇ।
ਬਹੁਤ ਦੇਰ ਤੋਂ ਸਾਡੇ ਸ਼ਹਿਰ ਦੀ ਇਹ ਸ਼ਹਿਰ ਦੀ ਡਿਮਾਂਡ ਸੀ। ਜਦੋਂ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਫਤਿਹਗੜ੍ਹ ਸਾਹਿਬ ਆਏ, ਅਸੀਂ ਸ਼ਹਿਰ ਦੇ ਨਿਵਾਸੀ ਹਲਕਾ ਵਿਧਾਇਕ ਨੂੰ ਨਾਲ ਲੈ ਕੇ ਉਹਨਾਂ ਨੂੰ ਅਸੀਂ ਬੇਨਤੀ ਕੀਤੀ ਵੀ ਸਾਡੇ ਸ਼ਹਿਰ ਦੇ ਵਿੱਚ ਇੱਕ ਬਹੁਤ ਬੜਾ ਗੰਦਗੀ ਦਾ ਢੇਰ ਹੈ, ਜਿਹੜਾ ਬਹੁਤ ਸਾਲਾਂ ਤੋਂ, ਘੱਟੋ ਘੱਟ ਸੱਠ ਸੱਤਰ ਸਾਲਾਂ ਤੋਂ ਇਹ ਢੇਰ ਸੀਗਾ ਲੱਗਿਆ ਹੋਇਆ। ਤਾਂ ਸਾਨੂੰ ਸੀਐਮ ਸਾਹਿਬ ਨੇ ਆਸ਼ਵਾਸਨ ਦਵਾਇਆ ਸੀ ਕਿ ਮੈਂ ਜਲਦ ਇਹ ਜਿਹੜਾ ਗੰਦ ਹੈ ਇੱਥੋਂ ਸ਼ਿਫਟ ਕਰਾਵਾਂਗੇ। ਤਾਂ ਮੈਂ ਕਹੂੰਗਾ ਸਾਡੇ ਐਮਐਲਏ ਸਾਹਿਬ ਤੇ ਬੜੀ ਮਿਹਨਤ ਨਾਲ ਸਾਨੇ ਦੁਸਹਿਰੇ ਦੇ ਪਿਛਲੇ ਸਾਲ ਵੀ ਇਹ ਬੇਨਤੀ ਕੀਤੀ ਸੀ ਐਮਐਲਏ ਸਾਹਿਬ ਨੂੰ, ਤਾਂ ਉਹ ਕਹਿ ਕੇ ਗਏ ਸੀਗੇ ਵੀ ਅਗਲੇ ਸਾਲ ਦੁਸਹਿਰੇ ਦੇ ਉੱਤੇ ਕਬੱਡੀ ਟੂਰਨਾਮੈਂਟ ਤੋਂ ਪਹਿਲਾਂ ਵੀ ਇਸ ਕਲੰਕ ਨੂੰ ਦੂਰ ਕਰਕੇ ਮੈਂ ਇਸ ਸਟੇਜ ਤੇ ਆਉਂਗਾ, ਤੇ ਉਹਨਾਂ ਨੇ ਆਪਣਾ ਵਾਅਦਾ ਜਿਹੜਾ ਹੈ ਪੂਰਾ ਕੀਤਾ ਹੈ। ਅਸੀਂ ਸ਼ਹਿਰ ਦੇ ਸਾਰੇ ਸੱਜਣ ਇਸ ਗੱਲ ਦਾ ਉਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਐਸੇ ਵਿਧਾਇਕ ਇੱਥੇ ਪਹਿਲਾਂ ਕਈ ਵਿਧਾਇਕ ਆ ਕੇ ਚਲੇ ਗਏ ਜਿਨ੍ਹਾਂ ਨੇ ਸਾਨੂੰ ਲੋਲੀਪੌਪ ਦੇ ਕੇ ਰੱਖਿਆ, ਉਹਨਾਂ ਨੇ ਸਾਡੀ ਕੋਈ ਸਾਰ ਨਹੀਂ ਲਿੱਤੀ। ਅਸੀਂ ਗੰਦਗੀ 'ਚ ਨਰਕ ਵਰਗਾ ਜੀਵਨ ਜੀ ਰਹੇ ਸੀ।
ਇਹ ਜਿਹੜਾ ਡੰਪ ਆ ਕੂੜੇ ਦਾ, ਉਹ ਚੱਕਿਆ ਗਿਆ। ਜਿਹੜੀ ਨਰਕ ਭਰੀ ਜ਼ਿੰਦਗੀ ਸਰਹੰਦ ਸ਼ਹਿਰ ਜੀ ਰਿਹਾ ਸੀ, ਉਹਦੇ ਵੱਲੋਂ ਉਹਨਾਂ ਨੇ ਬਹੁਤ ਹੀ ਆਪਣਾ ਸਹਿਯੋਗ ਕਰਕੇ ਇਹ ਚੁਕਾਇਆ ਤੇ ਨਾਲ ਹੀ ਉਹਨਾਂ ਨੇ ਸੀਐਮ ਸਾਹਿਬ ਦਾ ਪੂਰਾ ਸਹਿਯੋਗ ਲਿਆ, ਸਰਕਾਰ ਨੇ ਪੂਰਾ ਸਹਿਯੋਗ ਦਿੱਤਾ ਤਾਂ ਇਹ ਚੱਕਿਆ ਗਿਆ। ਤੇ ਅਸੀਂ ਧੰਨਵਾਦੀ ਹਾਂ ਵੀ ਇਹ ਪਾਰਕ ਬਣਾਉਣ ਲਈ ਵੀ ਇੱਥੇ ਜੇ ਛੇਤੀ ਜਿਹੜਾ ਟੈਂਡਰ ਪਾਉਣ ਜਾ ਰਹੇ ਨੇ।
Jagbani ਟੀਵੀ ਲਈ ਜਗਦੀਪ ਸਿੰਘ ਦੀ ਰਿਪੋਰਟ।